ਪਾਠ ਕਰਨ ਵਾਲਿਆਂ ਨੂੰ ਪਤਾ ਹੈ ਕਿ ਅਰਬਦ ਨਰਬਦ ਧੁੰਦੂਕਾਰਾ, ਧਰਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਚੰਦ ਨਾ ਸੂਰਜ। ਮਹਾਰਾਜ ਕਹਿੰਦੇ ਸੁਨ ਸਮਾਧ ਲਗਾਏਂਦਾ। ਪਰ ਮੈਂ ਆਪ ਨੂੰ ਕਿਹਾ ਇਹ ਇੱਕ ਕਿਉਂ ਦਰਜ ਕਰ ਦਿੱਤਾ? ਈੜੀ ਨੂੰ ਸਿਹਾਰੀ ਕੱਕਾ, ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਇੱਕ ਆਉਂਦਾ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਆ ਗਿਆ ਨਾ ਅੱਖਰਾਂ 'ਚ। ਆਹ ਪੌੜੀ ਜਿਹੜੀ ਪੜ੍ਹਨੇ ਆ ਜੀ, ਇਹ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ। ਉੱਥੇ ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ ਹੈ ਇੱਕ, ਇਹਦਾ ਮਤਲਬ ਬਹੁਤ ਸਾਰੇ, ਪਰ ਇੱਥੇ ਉਚਾਰਨ ਇੱਕ ਕਰਨੇ ਆ, ਪਰ ਲਿਖਿਆ ਕੰਨਾ ਪਿਆ ਨਾ ਜੀ। ਫਿਰ ਬੇਨਤੀ ਸੁਣੋ, ਬੜੇ ਕਈ ਵਾਰੀ ਪਾਠ ਕਰਦੇ ਆ ਇਹ ਪ੍ਰਸ਼ਨ ਜਿਹੜੇ ਉੱਠਦੇ ਨੇ ਨੈਗੇਟਿਵ ਸੋਚਣ ਨਾਲ ਨਹੀਂ। ਹੁਣ ਮੰਨ ਲਓ, ਹੁਣ ਅਸੀਂ ਜਦੋਂ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਪੜ੍ਹਿਆ, ਉੱਥੇ ਵੀ ਤੇ ਇੱਕ ਹੀ ਪਿਆ ਹੈ ਨਾ, ਇੱਕ ਇਹਨੂੰ ਪਹਿਲਾ ਬੋਲਦੇ ਆ, ਪਰ ਇਹਨੂੰ ਨਹੀਂ ਕਹਿੰਦੇ ਪਹਿਲਾ ਓੰਕਾਰ। ਫਿਰ ਬੇਨਤੀ, ਜਦੋਂ ਸ੍ਰੀ ਰਾਗ ਪੜ੍ਹਦੇ ਆ ਇੱਕ ਪਿਆ ਹੈ, ਅਸੀਂ ਇਹੀ ਪੜ੍ਹਦੇ ਹਾਂ ਸ੍ਰੀ ਰਾਗ ਮਹੱਲਾ ਪਹਿਲਾ, ਇਹ ਨਹੀਂ ਪੜ੍ਹਦੇ ਸ੍ਰੀ ਰਾਗ ਮਹੱਲਾ ਪਹਿਲਾ ਇਹ ਇੱਕ, ਗੌੜੀ ਮਹੱਲਾ ਪਹਿਲਾ, ਇਹ ਨਹੀਂ ਪੜ੍ਹਦੇ ਗੌੜੀ ਮਹੱਲਾ ਇੱਕ। ਨਹੀਂ ਪਿਆਰਿਓ, ਪਹਿਲੇ ਦੇ ਨਾਲ ਸ਼ਬਦਾਂ ਵਿੱਚ ਦੂਜਾ ਹੁੰਦਾ ਪਿਆ ਹੈ, ਪਰ ਇਹ ਇੱਕ ਉਹ ਅੰਕ ਹੈ, ਇਹ ਇੱਕ ਉਹ ਸੰਗਿਆ ਸ਼ਬਦ ਵਰਤਾਂਗਾ, ਇਹ ਉਹ ਇੱਕ ਰੱਬ ਲਈ ਹੈ ਜਿਸ ਇੱਕ ਤੋਂ ਬਾਅਦ ਦੂਜਾ ਇੱਕ ਆਉਣਾ ਹੀ ਨਹੀਂ, ਜਿਹੜਾ ਸਿਰਫ ਇੱਕ ਹੈ, ਇਸ ਇੱਕ ਵਰਗਾ ਹੋਰ ਕੋਈ ਇੱਕ ਹੈ ਹੀ ਨਹੀਂ। ਫਿਰ ਇਸ ਨੂੰ ਗੱਲ ਥੋੜ੍ਹੀ ਜਿਹੀ ਡੂੰਘੀ ਹੈ, ਸਮਝੋਗੇ, ਮੇਰੀ ਬੇਨਤੀ ਹੈ ਸੁਣਿਓ। ਜਿਹੜਾ ਸ਼ਬਦ ਹੈ ਇਹ ਓਮ ਤੋਂ ਪਹਿਲਾਂ, ਉਂਝ ਵੈਸੇ ਇਹ ਓਮ ਦਾ ਅਰਥ ਇਹ ਬ੍ਰਹਮ ਦਾ ਨਾਦ ਹੈ ਓਮ। ਐਵੇਂ ਝਗੜਾ ਨਹੀਂ ਕਰਨਾ ਚਾਹੀਦਾ ਫਲਾਣੇ ਧਰਮ ਦਾ, ਜਿਵੇਂ ਸਾਡਾ ਸੁਭਾਅ ਬਣ ਗਿਆ। ਗੁਰੂ ਗ੍ਰੰਥ ਸਾਹਿਬ ਨੇ ਰੱਬ ਪ੍ਰਤੀ ਵਰਤੇ ਹੋਏ ਜਿੰਨੇ ਵੀ ਲਫ਼ਜ਼ ਨੇ ਸਾਰਿਆਂ ਦੀ ਭਰਪੂਰ ਵਰਤਾ ਕੀਤੀ, ਕਿਸੇ ਲਫ਼ਜ਼ ਦੀ ਨਿੰਦਿਆ ਨਹੀਂ ਕੀਤੀ। ਹਾਂ, ਜਿੱਥੇ ਕਿਤੇ ਧੱਕੇ ਨਾਲ ਕਿਹਾ ਵੀ ਤੂੰ ਆਹ ਦੀ ਥਾਂ ਆਹ ਬੋਲ, ਉੱਥੇ ਗੁਰੂ ਗ੍ਰੰਥ ਸਾਹਿਬ ਕਹਿੰਦਾ ਨਾ, ਇਹ ਗੁਲਾਮੀ ਦਾ ਪ੍ਰਤੀਕ ਹੈ। ਬਾਣੀ 'ਚ ਇੱਕ ਵੇਖੋ ਸ਼ਬਦ ਆਉਂਦਾ ਅੱਲਾ, ਅਸੀਂ ਸਾਰੇ ਪੜ੍ਹਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤੇ ਦੂਜੇ ਪਾਸੇ ਇੱਕ ਮਹਾਰਾਜ ਕਹਿੰਦੇ ਨੇ ਆਦ ਪੁਰਖ ਕੋ ਅੱਲਾਹ ਕਹੀਐ ਸ਼ੇਖਾਂ ਆਈ ਵਾਰੀ। ਹੁਣ ਮਹਾਰਾਜ ਤੁਸੀਂ ਆਪ ਤਾਂ ਅੱਲਾਹ ਕਹਿ ਰਹੇ ਹੋ, ਹਜ਼ੂਰ ਕਹਿੰਦੇ ਵੇਖੋ ਇੰਨੀ ਗੁਲਾਮੀ ਆ ਗਈ ਜਿਹਨੂੰ ਹਿੰਦੂ ਆਦ ਪੁਰਖ ਕਹਿੰਦੇ ਸਨ, ਅੱਜ ਮੁਗਲ ਮੁਸਲਮਾਨ ਖਿਮਾ ਕਰਿਓ ਗੁਲਾਮ ਬਣਾ ਕੇ ਕਹਿ ਰਿਹਾ ਆਦ ਪੁਰਖ ਨਹੀਂ ਬੋਲਣਾ, ਹੁਣ ਅੱਲਾਹ ਦੀ ਵਾਰੀ ਆਏਗੀ, ਤੂੰ ਅੱਲਾਹ ਬੋਲ। ਉਸ ਨੁਕਤੇ ਨੂੰ ਫਿਰ ਬੇਨਤੀ ਹੈ ਕਿ ਜਿਹੜਾ ਇਹ ਬਚਨ ਹੈ ਇੱਕ ਓੰਕਾਰ, ਮੈਂ ਫਿਰ ਅਰਜ਼ ਕਰਾਂਗਾ, ਜਿਹੜਾ ਓਮ ਸ਼ਬਦ ਹੈ, ਸ਼ਾਇਦ ਇੱਥੇ ਕੀਤੀ ਅੱਜ ਗੱਲ ਕਥਾ ਕਰ ਰਿਹਾ ਸਾਂ, ਕੁਛ ਕਹਿੰਦੇ ਨੇ ਸਾਡੇ ਗਲੇ ਤੋਂ ਲੈ ਕੇ ਸਾਰੀਆਂ ਧੁਨੀਆਂ ਇਸ ਓਮ ਵਿੱਚ ਸਮਾ ਜਾਂਦੀਆਂ ਨੇ। ਸੁਣਿਓ ਇਸ ਨੂੰ, ਕਿਉਂਕਿ ਸਾਡੀ ਆਵਾਜ਼ ਜਿਹੜੀ ਨਿਕਲਦੀ, ਮੈਂ ਬੋਲਣਾ, ਹਿੰਦੀ ਬੋਲੋ, ਸੰਸਕ੍ਰਿਤ ਬੋਲੋ, ਅੰਗਰੇਜ਼ੀ ਬੋਲੋ, ਕਹਿਣ ਤਾਂ ਧੁਨੀਆਂ ਹੀ ਨਾ, ਗਲੇ ਵਿੱਚੋਂ ਧੁਨੀ ਨਿਕਲ ਰਹੀ। ਹੁਣ ਸਭ ਤੋਂ ਪਹਿਲਾਂ ਜਦੋਂ ਕਿਸੇ ਨੇ ਓ ਬੋਲਣਾ, ਉਹ ਜਿਹੜਾ ਹੈ ਉਹ ਜੀਭ ਤੇ ਦੰਦਾਂ ਨਾਲ ਲੱਗ ਕੇ ਨਹੀਂ ਬੋਲਿਆ ਜਾਣਾ, ਉਹਦੀ ਆਵਾਜ਼ ਗਲੇ ਵਿੱਚੋਂ ਨਿਕਲਣੀ ਹੈ ਉਹ ਜਦੋਂ ਬੋਲਾਂਗੇ। ਤੇ ਜਦੋਂ ਮੰਮਾ ਸ਼ਬਦ ਬੋਲਾਂਗੇ ਤੇ ਮੰਮੇ ਦੀ ਆਵਾਜ਼ ਉਦੋਂ ਨਿਕਲਣੀ ਹੈ ਜਦੋਂ ਬੁੱਲ ਬੰਦ ਹੋਣਗੇ ਤੇ ਨਾਸਕਾ ਕੰਮ ਕਰੇਗੀ। ਜਿਨ੍ਹਾਂ ਨੇ ਵਿਆਕਰਨ ਪੜ੍ਹੀ ਹੈ ਉਹ ਗੱਲ ਬੜੀ ਸੌਖੀ ਮੇਰੀ ਸਮਝਣਗੇ ਕਿ ਕਿਉਂਕਿ ਜਦੋਂ ਅਸੀਂ ਧੁਨੀਆਂ ਪੜ੍ਹਦੇ ਹਾਂ, ਇਹ ਬੜਾ ਡੂੰਘਾ ਵਿਸ਼ਾ ਹੈ, ਇਹਦੇ ਬਾਰੇ ਕੋਈ ਨਿਰਣਾ ਨਹੀਂ ਕਰ ਸਕਦਾ ਜੇ। ਸ਼ਬਦ ਹੈ ਓਮ, ਹੁਣ ਗਲੇ ਤੋਂ ਸ਼ੁਰੂ ਕੀਤਾ ਤੇ ਬੁੱਲਾਂ ਤੇ ਆ ਕੇ ਮੁੱਕਿਆ। ਇਹ ਕਾਰਨ ਕਿ ਊੜਾ ਗਲੇ ਤੋਂ ਸ਼ੁਰੂ ਹੁੰਦਾ ਤੇ ਪੱਪਾ ਬੁੱਲਾਂ ਨਾਲ ਬੰਦ ਹੋਣ ਨਾਲ ਹੁੰਦਾ ਹੈ। ਜਦੋਂ ਅਸੀਂ 35 ਪੜ੍ਹਦੇ ਹਾਂ, ਜਿਹੜਾ ਅਖੀਰ ਵਾਲਾ ਵਰਗ ਹੈ ਉਹ ਪਵਰਗ ਹੈ ਨਾ, ਕਿਉਂਕਿ ਪੰਜ ਵਰਗ ਨੇ। ਇਹ ਕਵਰਗ, ਇਹਦਾ ਮਤਲਬ ਹੈ ਕੱਕੇ ਵਾਲਾ ਵਰਗ, ਚਵਰਗ ਚੱਚੇ ਵਾਲਾ ਵਰਗ, ਅੱਗੇ ਆ ਗਿਆ ਟਵਰਗ ਟੈਂਕੇ ਵਾਲਾ ਵਰਗ, ਤਵਰਗ, ਤੇ ਅਖੀਰਲਾ ਪੱਪੇ ਵਾਲਾ। ਉਹ ਬੁੱਲ ਬੰਦ ਕਰਕੇ ਸਾਰੇ ਬੋਲੇ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਬੁੱਲ ਬੰਦ ਹੋਣ ਤੇ ਤਾਂ ਹੈ ਨਾ। ਮੈਂ ਜਦੋਂ ਇਹ ਓਮ ਬਾਰੇ ਪੜ੍ਹਿਆ, ਮੈਂ ਕਿਹਾ ਸਤਿਗੁਰਾਂ ਨੇ ਤਾਂ ਗੁਰਮੁਖੀ ਲਿਪੀ ਦੇ ਦਿੱਤਾ। ਦੇਖੋ, ਅਖੀਰ ਵਾਲਾ ਵਰਗ ਜਿਹੜਾ ਉਹ ਬੁੱਲਾਂ ਦੇ ਮੀਟਣ ਨਾਲ ਬਣਦਾ ਹੈ। ਕੋਈ ਸੱਜਣ ਕਹਿੰਦੇ ਆ ਓਮ ਜਦੋਂ ਕਹਿੰਦੇ ਆ, ਗਲੇ ਤੋਂ ਲੈ ਕੇ ਬੁੱਲ ਬੰਦ ਹੋਣ ਤੇ ਨਾਸਕਾ ਧੁਨੀ ਮੰਮੇ ਰਾਹੀਂ, ਕਹਿੰਦੇ ਸਾਰੀਆਂ ਧੁਨੀਆਂ ਓਮ ਵਿੱਚ ਸਮਾ ਜਾਂਦੀਆਂ ਨੇ। ਉਹਨਾਂ ਅਰਥ ਇਹ ਵੀ ਕੀਤੇ, ਕਈਆਂ ਨੇ ਅਰਥ ਕੀਤੇ ਬ੍ਰਹਮਾ ਵਿਸ਼ਨ ਮਹੇਸ਼ ਦਾ ਸੂਚਕ ਹੈ। ਪਿਆਰਿਓ, ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ, ਉਹਨਾਂ ਨੇ ਈੜੀ ਸਿਹਾਰੀ ਕੱਕਾ ਨਹੀਂ ਪਾਇਆ ਕਿਤੇ ਕੱਲ ਨੂੰ ਗਿਆਨੀ ਧੂ ਕੇ ਅਰਥ ਆਪਣੇ ਕਰੀ ਜਾਣ। ਉਹਨਾਂ ਨੇ ਇੱਕ ਅੰਕ ਦਾ ਪਾ ਕੇ, ਹਿੰਦਸੇ ਦਾ ਪਾ ਕੇ, ਸੰਗਿਆ ਬਣਾ ਕੇ, ਕਿਉਂਕਿ ਸ਼ਬਦ ਉਚਾਰਨ ਵਿੱਚ ਇੱਕ ਹੁੰਦਾ ਹੈ, ਅਰਥ ਬਦਲ ਜਾਂਦਾ ਹੈ। ਵਾਹਿਗੁਰੂ ਜੀ, ਥੋੜਾ ਜਿਹਾ ਖੁਸ਼ਕ ਜਿਹਾ ਮਸਲਾ ਲੱਗੇਗਾ, ਪਰ ਬੇਨਤੀ ਹੈ ਧਿਆਨ ਦਿਆ ਜੇ। ਸ਼ਬਦ ਉਚਾਰਨ ਵਿੱਚ ਇੱਕ ਹੈ ਤੇ ਅਰਥ 'ਚ ਇੱਕ ਨਹੀਂ ਰਹਿੰਦਾ। ਅੱਜ ਵੀ ਮੈਂ ਸਵੇਰੇ ਕਿਹਾ ਵੀ ਸ਼ਬਦ ਹੈ ਘਰ, ਹੁਣ ਮੈਂ ਬੋਲਾਂਗਾ ਘਰ, ਉਚਾਰਨ ਇੱਕ ਹੈ ਪਰ ਅਰਥ ਥੋੜਾ ਇੱਕ ਹੈ ਬਾਣੀ 'ਚ। 6 ਘਰ 6 ਗੁਰ 6 ਉਪਦੇਸ਼, ਇਹਦਾ ਅਰਥ ਹੋ ਗਿਆ 6 ਘਰ 6 ਸ਼ਾਸਤਰ।
ਘਰ ਕੀ ਨਾਰ ਬਹੁਤ ਹਿਤ ਜਾਂ ਸਿਉ। ਲਫ਼ਜ਼ ਤਾਂ ਘਰ ਹੈ, ਪਰ ਇੱਥੇ ਸ਼ਾਸਤਰ ਨਹੀਂ, ਇੱਥੇ ਘਰ ਦਾ ਅਰਥ ਹੋ ਗਿਆ ਪਤਨੀ, ਘਰ ਵਾਲੀ। ਐਸੇ ਘਰ ਹਮ ਬਹੁਤ ਬਸਾਏ। ਇੱਥੇ ਘਰ ਦਾ ਅਰਥ ਹੋ ਗਿਆ ਸਾਡੀ ਬਾਡੀ, ਸਾਡੀ ਕਾਇਆ, ਸਾਡਾ ਸਰੀਰ। ਜਦੋਂ ਅਸੀਂ ਪਾਠ ਕਰਾਂਗੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਇਹ ਉਹ ਆਤਮਿਕ ਅਵਸਥਾ ਜਿੱਥੇ ਨਾ ਮੌਤ, ਨਾ ਬੁਢੇਪਾ ਤੇ ਨਾ ਜਨਮ ਦਾ ਕੋਈ ਭੈ ਰਹਿੰਦਾ। ਹੁਣ ਅਰਥ ਬਦਲੀ ਗਏ ਨਾ। ਮੈਂ ਫਿਰ ਬੇਨਤੀ ਕਰਾਂ, ਹੁਣ ਰਹਿਰਾਸ ਦਾ ਪਾਠ ਕੀਤਾ ਆਪਾਂ ਇੱਕ ਸ਼ਬਦ ਪੜ੍ਹਿਆ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ, ਤੇਰੀ ਭਗਤ। ਹੁਣ ਇਸ ਤੋਂ ਅੱਗੇ ਹੁੰਦਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਝੀ। ਕਦੀ ਮਨ ਚ ਆਇਆ ਵੀ ਪਹਿਲਾਂ ਇਸਤਰੀ ਲਿੰਗ ਤੇਰੀ ਭਗਤ ਕਿਉਂ ਤੇ ਦੂਜਾ ਪੁਲਿੰਗ ਕਿਉਂ? ਤੇਰੀ ਭਗਤ ਤੇ ਤੇਰੇ ਭਗਤ। ਹਾਂ, ਸ਼ਬਦ ਜਿਹੜਾ ਹੈ ਭਾਸ਼ਾ ਦੀ ਖੂਬਸੂਰਤੀ ਹੈ, ਅੱਖਰਾਂ ਦਾ ਜੋੜ ਸ਼ਬਦ ਹੈ। ਸ਼ਬਦ ਜਿਹੜਾ ਹੈ ਉਹ ਅਰਥ ਬਦਲ ਜਾਏਗਾ। ਤੇਰੀ ਭਗਤ ਦਾ ਲਫ਼ਜ਼ੀ ਅਰਥ ਹੈ ਤੇਰੀ ਭਗਤੀ, ਅਰਥ ਬਦਲ ਗਿਆ ਨਾ। ਤੇ ਤੇਰੇ ਭਗਤ ਦਾ ਅਰਥ ਹੈ ਭਗਤੀ ਕਰਨ ਵਾਲੇ ਤੇਰੇ ਭਗਤ, ਪਰ ਉਚਾਰਨ ਇੱਕੋ ਹੀ ਰਹਿ ਗਿਆ। ਜਿਹੜਾ ਸ਼ਬਦ ਹੈ, ਮੈਂ ਫਿਰ ਬੇਨਤੀ ਕੀਤੀ, ਉਚਾਰਨ ਇੱਕ ਰੱਖ ਕੇ ਅਰਥ ਬਦਲ ਜਾਂਦਾ ਹੈ, ਪਰ ਆ ਜਿਹੜਾ ਇੱਕ ਹੈ ਨਾ, ਇਹਨੇ ਨਹੀਂ ਜੀ ਅਰਥ ਬਦਲਨੇ। ਮੈਥ ਨਹੀਂ ਅਰਥ ਬਦਲਦਾ ਹੁੰਦਾ, ਤੁਹਾਨੂੰ ਸਭ ਨੂੰ ਪਤਾ ਜਿੰਨਾ ਪੜ੍ਹਿਆ। ਸਤਿਗੁਰੂ ਤੋਂ ਕੁਰਬਾਨ ਜਾਵਾਂ, ਉਹਨਾਂ ਨੇ ਗੱਲ ਉਸ ਇੱਕ ਦੀ ਕੀਤੀ। ਪਹਿਲਾਂ ਹਜ਼ੂਰ ਨੇ ਅੰਕ ਲਿਖ ਦਿੱਤਾ, ਉਹ ਲੋਕੋ 2 3 4 ਐਵੇਂ ਦੇਵੀ ਦੇਵਤਿਆਂ ਦੇ ਅਰਥ ਨਾ ਖਿੱਚਿਓ, ਉਹ ਕੇਵਲ ਇੱਕ ਹੈ ਜਿਸ ਇੱਕ ਵਰਗਾ ਹੋਰ ਇੱਕ ਕੋਈ ਨਹੀਂ।